Rajpura ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਸ਼ਰੇਆਮ ਦਰਜਨਾਂ ਨੌਜਵਾਨਾਂ ਵੱਲੋਂ ਰਵਿੰਦਰਾ ਚੌਂਕ ਦੇ ਵਿੱਚ ਗੁੰਡਾਗਰਦੀ ਕੀਤੀ ਗਈ ਅਤੇ ਨੰਗੀਆਂ ਕਿਰਪਾਨਾਂ ਰਾੜਾਂ ਨਾਲ ਗੁਰਦੁਆਰਾ ਸਾਹਿਬ ਤੋਂ ਸੇਵਾ ਕਰਕੇ ਆ ਰਹੇ ਅੰਮ੍ਰਿਤਧਾਰੀ ਨੌਜਵਾਨ ਤੇ ਹਮਲਾ ਕੀਤਾ ਗਿਆ। ਦਰਜਨਾਂ ਅੰਮ੍ਰਿਤਧਾਰੀ ਨੌਜਵਾਨਾਂ ਦੀਆਂ ਦਸਤਾਰਾਂ ਦੀ ਬੇਅਦਬੀ ਵੀ ਕੀਤੀ ਗਈ। ਜ਼ਖਮੀ ਵਿਅਕਤੀਆਂ ਨੂੰ ਸਰਕਾਰੀ ਹਸਪਤਾਲ ਦਾਖਲ ਕਰਾਉਣ ਤੋਂ ਪਹਿਲਾਂ ਹੀ ਹਸਪਤਾਲ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਕਰਨ ਲਈ ਕਿਰਪਾਨਾਂ ਲੈ ਕੇ ਪਹੁੰਚ ਗਏ। ਕਿਰਪਾਨਾਂ ਗੰਡਾਸਿਆਂ ਨਾਲ ਸਿਵਲ ਹਸਪਤਾਲ ਦੀ ਐਮਰਜੈਂਸੀ ਦੇ ਵਿੱਚ ਜਾ ਕੇ ਸ਼ੀਸ਼ੇ ਦੀ ਭੰਨ ਤੋੜ ਕੀਤੀ ਗਈ ਅਤੇ ਐਮਰਜੈਂਸੀ ਵਿੱਚ ਮਰੀਜ਼ ਭੱਜਦੇ ਨਜ਼ਰ ਆਏ। ਦੱਸਿਆ ਜਾ ਰਿਹਾ ਹੈ ਕਿ ਵਿੱਕੀ ਨਾਭਾ ਗਰੁੱਪ ਦੇ ਨੌਜਵਾਨਾਂ ਨੇ ਨਸ਼ੇ ਦੇ ਵਿੱਚ ਆਏ ਤੇ ਗੰਡਾਸਿਆਂ ਕਿਰਪਾਨਾਂ ਨਾਲ ਸ਼ਰੇਆਮ ਗੁੰਡਾਗਰਦੀ ਕੀਤੀ। ਪਹਿਲਾਂ ਵੀ ਦਰਜਨਾਂ ਮਾਮਲੇ ਪੁਲਿਸ ਕੋਲ ਦਰਜ ਹਨ।
ਕੀ ਗੱਲ ਹੋਈ ਸੀ ਸਾਰੀ?
ਸਾਨੂੰ ਪਤਾ ਨਹੀਂ, ਅਸੀਂ ਆ ਰਹੇ ਸੀ ਜੀ, ਦੁਕਾਨ ਦੇ ਦੇਖ ਕੇ ਮਾਰਕੁੱਟ ਚੱਲ ਰਹੀ ਸੀ, ਕਿਰਪਾਨਾਂ ਉਹਨਾਂ ਕੁਹਾੜੀਆਂ ਕੂੜੀਆਂ ਗੰਡਾਸੀਆਂ ਵਗੈਰਾ ਫੜੀਆਂ ਹੋਈਆਂ ਸੀ। ਉਹਦਾ ਡਰ ਦੇ ਮਾਰੇ ਅਸੀਂ ਸਾਈਡ 'ਚ ਹੋ ਗਏ। ਅਸੀਂ ਕਿਤੇ ਫੈਮਿਲੀ ਆਪਣੇ ਮੇਰੇ ਸੱਟ ਸੁੱਟ ਵੱਜ ਜੇ, ਉਹਦਾ ਕਰਕੇ ਫਿਰ ਉਹ ਮਾਰ ਪਿੱਟ ਕਰਕੇ ਭੱਜ ਗਏ ਸਾਰੇ ਦੇ ਸਾਰੇ।
ਕਿੰਨੇ ਕੁ ਮੁੰਡੇ ਸੀ, ਕਿੰਨੇ ਹਥਿਆਰ ਸੀ?
ਹਥਿਆਰ ਤਾਂ ਉਹਨਾਂ ਕੋਲ ਵਾਧੂ, ਸਾਰੇ ਇੱਕ ਇੱਕ ਕੋਲ ਹਥਿਆਰ ਸੀ ਜੀ, ਸਾਰਿਆਂ ਕੋਲ ਹਥਿਆਰ ਸੀ, ਸਾਰੇ ਮੁੰਡਿਆਂ ਕੋਲ ਹਥਿਆਰ ਸੀ, ਆਪਣਾ ਆਪਣਾ ਹਥਿਆਰ ਲੈ ਕੇ ਆਏ ਸੀ ਉਹ ਜੀ, ਕਿਰਪਾਨਾਂ ਟਕੂਏ ਜੇ ਵਗੈਰਾ, ਉਹ ਕਿਰ- ਸੰਗਲੀਆਂ ਸੁੰਗਲੀਆਂ ਲੈ ਕੇ ਆਏ ਸੀ।
ਕੀ ਤੋੜ ਭੰਨ ਕੀਤੀ ਉਹਨਾਂ ਨੇ?
ਹੁਣ ਅਸੀਂ ਸੀ ਤੁਸੀਂ ਤੋੜੇ ਇੱਧਰ, ਉਹ ਸੱਟਾਂ ਸੁੱਟਾਂ ਲੱਗੀਆਂ ਭਾਜੀ ਹੋਰਾਂ ਦੇ ਇਹਨਾਂ ਦੇ, ਉਹਦਾ ਕਰਕੇ ਉਹ ਡਰਦੇ ਮਾਰੇ ਅਸੀਂ ਸਾਡੇ ਝੁੱਕ ਬਹਿ ਗਏ ਆਪਣੇ ਆਰਾਮ ਨਾਲ।
ਕਿੰਨੇ ਕੁ ਪੇਸ਼ੈਂਟ ਇੱਥੇ ਦਾਖਲ ਸੀਗੇ?
ਉਹ ਅਸੀਂ ਅੰਦਰ ਹੁਣ ਆਏ ਸੀ ਬੁੱਚੀ, ਅਸੀਂ ਬਾਹਰ ਹੀ ਸੀ ਆਏ ਸੀ। ਪੇਸ਼ੈਂਟ ਜਿਹੜੇ ਪਏ ਨੇ ਨਾ, ਆ ਪੇਸ਼ੈਂਟ ਇਹੋ ਹੀ ਸੀ ਇੱਥੇ।
ਕਿਵੇਂ ਦੇਖਦੇ ਹੋ ਇਹ ਜੀ ਗੱਲਬਾਤ ਨੂੰ, ਜਿਵੇਂ ਇਹੋ ਜਿਹਾ ਹਾ- ਹਾਦਸਾ ਹੋਇਆ?
ਅਸ ਸਾਨੂੰ ਪਤਾ ਹੀ ਨਹੀਂ ਲੱਗਾ ਜੀ, ਅਸੀਂ ਆ ਰਹੇ ਸੀ ਉਦੋਂ ਅੰਦਰ ਆਏ ਨਾ, ਉਦੋਂ ਹੀ ਹਾਦਸਾ ਹੋ ਰਿਹਾ ਸੀ। ਅਸੀਂ ਡਰਦੇ ਮਾਰੇ ਸਾਈਡ 'ਚ ਹੋ ਗਿਆ। ਚਾਂਸ ਕਦੇ ਦੇਖਿਆ ਹੀ ਨਹੀਂ ਭਾਜੀ ਅਸੀਂ ਇਹੋ ਜਿਹਾ ਜਿਹੜਾ ਅੱਜ ਦੇਖਿਆ ਥਾ।
ਕਿੰਨੇ ਕਿੰਨੇ ਕੁ ਮੋਟਰਸਾਈਕਲ, ਕਿੰਨੀਆਂ ਗੱਡੀਆਂ ਸੀ?
ਹੈਂ। ਇਹ ਗੱਡੀ ਨਿਕਲੀ ਮੋਟਰਸਾਈਕਲ ਤੋਂ, ਉਹਨੂੰ ਲੈ ਲੈ ਕੇ ਭੱਜ ਗਏ ਫਿਰ ਆਪਣੇ ਆਪਣੇ ਉਹ ਪੰਜ ਛੇ ਹੋਣਗੀਆਂ, ਛੇ ਸੱਤ ਮੋਟਰਸਾਈਕਲਾਂ।
ਕਿਵੇਂ ਦੇਖਦੇ ਹੋ ਇਹੋ ਜਿਹੇ ਪ੍ਰਸ਼ਾਸਨ ਨੂੰ ਲੈ ਕੇ, ਇਹੋ ਜਿਹੇ ਜੇਕਰ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਨੇ, ਇਹੋ ਜਿਹੀ ਗੁੰਡਾਗਰਦੀ ਹੁੰਦੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਬਾਈ ਇਹ ਸਾਨੂੰ ਡਰ ਲੱਗਦਾ, ਆਪਾਂ ਤਾਂ ਕਦੇ ਦੇਖਿਆ ਹੀ ਨਹੀਂ ਹੈਗਾ ਇਹੋ ਜਿਹਾ ਕੰਮ, ਇਹੋ ਜਿਹਾ ਨਾ ਡਰ ਲੱਗਦਾ ਸਾਨੂੰ ਤਾਂ ਇਹੋ ਜਿਹਾ ਕਰਨਾ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡੇ?
ਸਰਬਜੀਤ ਕੌਰ ਜੀ।
ਕੀ ਗੱਲ ਹੋਈ ਸੀ?
ਪਤਾ ਨਹੀਂ ਜੀ, ਅਸੀਂ ਅੰਦਰ ਐਂਟਰ ਹੋਏ ਹਾਂ, ਕਾਫੀ ਹੱਲਾ ਕੁਛ ਹੋ ਰਿਹਾ ਸੀ, ਅੰਦਰ ਬੰਦੇ ਵੜੇ ਹੋਏ ਸੀ, ਸ਼ੀਸ਼ੇ ਵਗੈਰਾ ਤੋੜ ਰਹੇ ਸੀ। ਬਾਕੀ ਪਤਾ ਨਹੀਂ ਜੀ ਕੁਛ ਨਹੀਂ ਸੀ, ਮੈਂ ਬੱਚਾ ਦੇ ਘਰਦਿਆਂ ਨੂੰ ਲੈ ਕੇ ਸੀ, ਸਾਈਡ ਤੇ ਹੋ ਗਏ। ਸਾਨੂੰ ਮਤਲਬ ਕੋਈ ਪਤਾ ਨਹੀਂ ਲੱਗਾ, ਇੱਕੋ ਦਮ ਆਏ ਨੇ, ਕੋਈ ਪਤਾ ਨਹੀਂ ਕੀ ਗੱਲ ਹੋਈ, ਸਮਝ ਨਹੀਂ ਕੁਛ ਵੀ ਸਾਨੂੰ ਤੇ ਆਪ ਆਇਆ। ਸਿਰਫ ਆਪਣੀ ਇੱਕ ਕਿਸਮ ਦੀ ਜਾਨ ਬਚਾ ਕੇ ਅਸੀਂ ਸਾਈਡ 'ਚ ਹੋ ਗਏ। ਬਾਕੀ ਪਤਾ ਨਹੀਂ ਜੀ, ਜੋ ਵੀ ਅੰਦਰ ਆ ਕੇ ਕੁਛ ਪਤਾ ਨਹੀਂ ਹੈਗਾ, ਦੇਖੋ ਸਭ ਦੇ ਨਾਲ ਹੀ ਹੈ।
ਸੋ ਕੀ ਮੰਗ ਕਰਦੇ ਹੋ ਇਹੋ ਜਿਹੀ ਗੁੰਡਾਗਰਦੀ ਨੂੰ ਲੈ ਕੇ?
ਖਤਮ ਹੋਣੀ ਚਾਹੀਦੀ ਜੀ। ਦੇਖੋ, ਹਰ ਇੱਕ ਦਾ ਮਾਂ ਦਾ ਬੱਚਾ ਸੇਫ ਹੋਣਾ ਚਾਹੀਦਾ।
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਚਲੋ ਹਰ ਇੱਕ ਆਪਣੇ ਥਾਂ ਸਹੀ ਰਹਿਣ, ਲੜਾਈ ਦੰਗੇ 'ਚ ਕੁਛ ਨਹੀਂ ਪਿਆ, ਜਾਨਾਂ ਦਾ ਵੀ ਨੁਕਸਾਨ ਹੈ।
ਸੋ ਐਸੀ ਇਹੋ ਜਿਹੀ ਵਾਰਦਾਤਾਂ ਹੋ ਰਹੀਆਂ ਨੇ, ਫਿਰ ਸਵਾਲ ਨਹੀਂ ਉੱਠਦੇ ਸਰਕਾਰ ਦੇ ਉੱਤੇ, ਪ੍ਰਸ਼ਾਸਨ ਦੇ ਉੱਤੇ?
ਉਹ ਤਾਂ ਜੀ ਉਹਨਾਂ ਨੂੰ ਆਪ ਚਾਹੀਦਾ ਹੁਣ ਸਾਰਾ ਕੁਛ ਕਰਨਾ। ਇਹਨਾਂ ਨੂੰ ਪਤਾ ਵੀ ਹਰ ਇੱਕ ਥਾਂ 'ਤੇ ਨੁਕਸਾਨ ਹੋਏਗਾ ਤਾਂ ਫਿਰ ਫਾਇਦਾ ਵੀ, ਫਿਰ ਜਨਤਾ ਨੂੰ ਫਾਇਦਾ ਕੀ ਕੋਈ ਬਣਾਉਣ ਦਾ ਕੁਛ ਫਾਇਦਾ ਨਹੀਂ। ਫਿਰ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਗਰੀਬ ਬੰਦੇ ਦੀ। ਬਸ ਜੀ, ਸਾਡਾ ਤਾਂ ਇਹੀ ਕਹਿਣਾ।
ਕੀ ਨਾਂ ਤੁਹਾਡਾ ਜੀ?
ਸਰ, ਮੇਰਾ ਨਾਮ ਅਮਰ ਹੈ ਜੀ।
ਕੀ ਗੱਲ ਹੋਈ ਸੀ?
ਸਰ, ਗੱਲ ਇਹ ਹੋਈ ਸੀਗੀ, ਲੜਾਈ ਹੋਣ ਤੋਂ ਦਸ ਕੁ ਮਿੰਟ ਪਹਿਲਾਂ ਮੈਂ ਆਪਣੇ ਆਪ ਨੂੰ ਦਿਖਾਉਣ ਆਇਆ ਸੀਗਾ ਅਤੇ ਡਾਕਟਰ ਸਾਹਿਬ ਕਹ ਰਹੇ ਮੈਂ ਪੰਜ ਮਿੰਟ 'ਚ ਆ ਰਹੇ ਹਾਂ, ਤੁਸੀਂ ਜਾ ਕੇ ਲੇਟੋ। ਅਤੇ ਅਸੀਂ ਇੱਥੇ ਆ ਕੇ ਪਏ ਹਾਂ। ਉਸ ਤੋਂ ਦਸ ਕੁ ਮਿੰਟ ਬਾਅਦ ਬਸ ਮੁੰਡੇ ਆਏ ਸਰ, ਦਸ ਪੰਜ ਸੱਤ ਮੁੰਡੇ ਸੀਗੇ, ਸੱਤ ਅੱਠ, ਅਤੇ ਹੱਥਾਂ 'ਚ ਕਿਰਪਾਨਾਂ ਸੀਗੀਆਂ। ਪਹਿਲਾਂ ਤਾਂ ਉਹ ਭੱਜੇ ਦੂਜੇ ਦਰਵਾਜ਼ੇ ਕੰਨੀ, ਉੱਧਰੋਂ ਬਾਹਰ ਆਏ ਅਤੇ ਫਿਰ ਅੰਦਰ ਆ ਕੇ ਇੱਕ ਮਰੀਜ਼ ਪਿਆ ਹੈਗਾ, ਫਿਰ ਉਹਦੇ 'ਤੇ ਇਹਨਾਂ ਨੇ ਪੂਰਾ ਹਮਲਾ ਕੀਤਾ। ਬਸ ਇਹੀ ਸੀਗਾ ਜੀ। ਅੱਠ ਨੌ ਮੁੰਡੇ ਸੀਗੇ, ਹਥਿਆਰ ਉਹਨਾਂ ਕੋਲ ਕਿਰਪਾਨਾਂ ਸੀਗੀਆਂ ਜੀ।
ਕੁਛ ਪਤਾ ਲੱਗਿਆ ਕਾਹਦੇ ਸੀਗੇ ਉਹ?
ਸਰ, ਇੱਦਾਂ ਨਹੀਂ ਪਤਾ ਹੈਗਾ, ਕੁਛ ਨਹੀਂ ਪਤਾ ਚੱਲਿਆ ਕਿਉਂਕਿ ਅਸੀਂ ਅੰਦਰ ਬੈਠੇ ਸੀਗੇ, ਇਹ ਨਹੀਂ ਪਤਾ ਕਿਸ 'ਚ ਆਏ ਸੀਗੇ, ਕਿਸ 'ਚ ਨਹੀਂ ਆਏ ਸੀਗੇ।
ਸੋ ਕਿਹੋ ਜਿਹਾ ਮਾਹੌਲ ਸੀ ਅੰਦਰ, ਲੋਕੀ ਡਰ ਗਏ ਸੀਗੇ?
ਸਰ, ਡਰ ਤਾਂ ਅਸੀਂ ਆਪ ਖੁਦ ਵੀ ਗਏ ਜੀ, ਕਿਉਂਕਿ ਆਪਣੇ ਆਪ ਨੂੰ ਦਿਖਾਉਣ ਆਏ ਸੀਗੇ ਅਤੇ ਹੁਣ ਮਨ ਕਰ ਰਿਹਾ ਸੀਗਾ ਕਿ ਅਸੀਂ ਆਪਣੇ ਘਰੇ ਚਲੇ ਜਾਂਦੇ ਹਾਂ, ਇਸ ਨਾਲੋਂ ਵਧੀਆ।
ਸੋ ਕਿਵੇਂ ਦੇਖਦੇ ਹੋ ਸਰਕਾਰੀ ਹਸਪਤਾਲ 'ਚ ਇਹੋ ਜਿਹੇ ਕੰਮ ਹੋ ਰਹੇ ਨੇ, ਬਾਹਰ ਕਿੰਨਾ ਬੰਦਾ ਸੇਫ ਹੈ?
ਸਰ, ਮੈਂ ਕਹਿ ਰਿਹਾ ਜੀ, ਅੱਜ ਦੇ ਟਾਈਮ 'ਤੇ ਅਗਰ ਜੇ ਅਸੀਂ ਆਪਣੀ ਗੱਲ ਕਰੀਏ, ਸਾਨੂੰ ਇਹ ਨਹੀਂ ਪਤਾ ਅਸੀਂ ਘਰ ਆਪਣੇ ਸਹੀ ਸਲਾਮਤ ਪਹੁੰਚਾਂਗੇ ਕਿ ਨਹੀਂ ਪਹੁੰਚਾਂਗੇ।
ਸੋ ਸਵਾਲ ਉੱਠਦੇ ਨੇ ਪ੍ਰਸ਼ਾਸਨ ਤੇ ਵੀ।
ਸਰ, ਪ੍ਰਸ਼ਾਸਨ ਦਾ ਦੇਖੋ, ਇਹ ਤਾਂ ਸਾਰਾ ਪ੍ਰਸ਼ਾਸਨ ਨੇ ਸੋਚਣਾ ਨਾ ਸਰ, ਇਹ ਤਾਂ ਪ੍ਰਸ਼ਾਸਨ ਦੇ ਹੱਥ ਹੀ ਹੈ, ਤਾਂ ਉਹਨਾਂ ਨੇ ਸੋਚਣਾ ਕਿੱਦਾਂ ਇੱਦਾਂ ਦੇ ਬੰਦਿਆਂ ਨੂੰ ਕਾਬੂ ਕਰਨਾ ਅਤੇ ਕਿੱਦਾਂ ਨਹੀਂ ਕਰਨਾ।
ਕੀ ਲੱਗਦਾ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ ਇਹੋ ਜਿਹੇ ਬੰਦਿਆਂ ਤੇ?
ਸਰ, ਇੱਦਾਂ ਦੇ ਬੰਦਿਆਂ ਦੇ ਨਾਲ ਕਾਰਵਾਈ ਕੁਛ ਨਹੀਂ ਹੋਣੀ ਚਾਹੀਦੀ। ਇੱਦਾਂ ਦੇ ਬੰਦਿਆਂ ਦੀ ਤਾਂ ਲੱਤਾਂ ਬਾਹਾਂ ਤੁੜਵਾ ਕੇ ਉਹਨਾਂ ਨੂੰ ਰੋਟੀ ਪਾਣੀ ਵੀ ਨਾ ਪੁੱਛੇ। ਇੱਦਾਂ ਦੇ ਬੰਦਿਆਂ ਨੂੰ ਜੇਲ੍ਹ 'ਚ ਪਾ ਕੇ ਇੱਕ ਵਾਰੀ ਉਸ ਤੋਂ ਬਾਅਦ ਪੁੱਛੋ ਹੀ ਨਾ, ਕਿਉਂਕਿ ਇਹਨਾਂ ਨੇ ਸਾਰੇ ਰਾਜਪੁਰੇ ਦਾ ਸਾਰਾ ਭੰਗ ਕੀਤੀ ਹੋਈ ਹੈ, ਰਾਜਪੁਰੇ ਦੀ ਚੈਨ ਸੁੱਖ ਸਾਰੀ ਅਮਨ ਸ਼ਾਂਤੀ ਭੰਗ ਕੀਤੀ ਹੋਈ ਹੈ ਇਹਨਾਂ ਨੇ।
ਪਰਮਿੰਦਰ ਸਿੰਘ ਹੈ ਜੀ ਮੇਰਾ।
ਅ, ਕੀ ਗੱਲ ਹੋਈ ਸੀ? ਤੁਸੀਂ ਹਸਪਤਾਲ ਕਿਵੇਂ ਆਏ ਤੇ ਕੀ ਗੱਲ ਦੇਖਿਆ?
ਬਾਈ ਜੀ, ਪਹਿਲਾਂ ਤਾਂ ਉਰੇ ਅਸੀਂ ਬੈਠੇ ਸੀਗੇ, ਅ, ਮਤਲਬ ਕਿ ਅਚਾਨਕ ਦੋ ਤਿੰਨ ਬੰਦੇ ਫੱਟੜ ਆਏ। ਮਤਲਬ ਕਿ ਇਹ ਇਹ ਤਾਂ ਆਪਣਾ ਐਕਸੀਡੈਂਟ ਵਾਲਾ ਮਰੀਜ਼ ਹੈ। ਮਤਲਬ ਕਿ ਅਸੀਂ ਤੇ ਇਹਨਾਂ ਨਾਲ ਅਸੀਂ ਬੈਠੇ ਸੀਗੇ ਤੇ ਦੋ ਤਿੰਨ ਬੰਦੇ ਫੱਟੜ ਆਏ, ਮਤਲਬ ਕਿ ਲੜਾਈ ਲੜੂਈ ਕਰਕੇ। ਉਹ ਤੋਂ ਥੋੜ੍ਹੀ ਦੇਰ ਬਾਅਦ ਮਤਲਬ ਕਿ ਵੀਹ ਪੱਚੀ ਮੁੰਡੇ ਗਾਲਾਂ ਕੱਢਦੇ ਵੇ, ਗੰਦੀ ਗੰਦੀ ਗਾਲਾਂ ਕੱਢਦੇ ਵੇ, ਮਤਲਬ ਕਿ ਗਾਲੀ ਗਲੋਚ ਕਰਦੇ ਵੇ। ਉਰੇ ਉਹਨਾਂ ਨੇ ਬੜਾ ਭੜਥੂ ਪਾਇਆ, ਗਾਲਾਂ ਕੱਢਦੇ। ਫਿਰ ਉਹ ਅੰਦਰ ਐਂਟਰ ਹੋ ਕੇ ਸ਼ੀਸ਼ੇ ਸ਼ੂਸ਼ੇ ਭੰਨੇ। ਉਹ ਤਾਂ ਮਤਲਬ ਕਿ ਜਿਹੜੇ ਅੰਦਰ ਵਿਚਾਰੇ ਫੱਟੜ ਬੰਦੇ ਸੀਗੇ, ਉਹਨਾਂ ਨੇ ਕੁੰਡੀ ਲਾ ਲਈ, ਨਹੀਂ ਤਾਂ ਜੇ ਨਾ ਕੁੰਡੀ ਲਾਉਂਦੇ ਮਾਰ ਦੇਣਾ ਸੀ ਉਹਨਾਂ ਨੇ। ਮਤਲਬ ਕਿ ਇੱਕ ਸ- ਮਤਲਬ ਕਿ ਗੁੰਡਾ ਰਾਜ ਕਹਿ ਸਕਦੇ ਹਾਂ ਜਿਹਨੂੰ ਆਪਾਂ, ਮਤਲਬ ਕਿ ਸ਼ਰੇਆਮ ਕੋਈ ਕਾਨੂੰਨ ਦਾ ਡਰ ਨਹੀਂ, ਕੋਈ ਕੁਛ ਨਹੀਂ। ਮਤਲਬ ਕਿ ਇੰਨਾ ਬੁਰਾ ਹਾਲ ਮੈਂ ਤਾਂ ਕਦੇ ਦੇਖਿਆ ਨਹੀਂ ਹੈਗਾ, ਉਹ ਵੀ ਸਰਕਾਰੀ ਹਸਪਤਾਲ 'ਚ, ਸਰਕਾਰੀ ਜਗ੍ਹਾ 'ਚ। ਮਤਲਬ ਕਿ ਕਹਿਣ ਦਾ ਭਾਵ ਹੈ ਪੂਰੀ ਤਰ੍ਹਾਂ ਦਾ ਪ੍ਰਸ਼ਾਸਨ ਫੇਲ ਹੈ। ਮੇਰੇ ਖਿਆਲ ਨਾਲ ਇਹਨਾਂ ਨੂੰ ਆ ਕੇ ਦੇਖਣਾ ਚਾਹੀਦਾ, ਉਹਨਾਂ ਦੇ ਮੁਲਜ਼ਮਾਂ ਦੇ ਖਿਲਾਫ ਉਹਨਾਂ ਨੂੰ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਦਾ ਕਾਰਵਾਈ ਹੋਣੀ ਚਾਹੀਦੀ ਹੈ। ਸਾਡੀ ਤਾਂ ਇਹੀ ਮੰਗ ਹੈ ਜੀ।
ਕੀ ਕੁਝ ਹਥਿਆਰ ਸੀ, ਕਿੰਨੇ ਕੁ ਬੰਦੇ ਸੀ?
ਵੀਹ ਪੱਚੀ ਬੰਦੇ ਉਹਨੇ ਹਥਿਆਰ, ਕਿਸੇ ਕੋਲ ਹੱਥ 'ਚ ਕਿਰਪਾਨ ਸੀਗੀ, ਕਿਸੇ ਕੋਲ ਮਤਲਬ ਕਿ ਕਹਿ ਸਕਦੇ ਆ ਲੱਗ ਜਿਹਾ ਬਣਾਇਆ ਵਾ, ਜਿਵੇਂ ਕੋਈ ਖਤਰਨਾਕ ਜਿਹਾ, ਮਤਲਬ ਕਿ ਕਹਿ ਨਹੀਂ ਦਿੰਦੇ ਕਟਾਰ ਜੀ, ਮਤਲਬ ਕਿ ਕਿਰਪਾਨਾਂ, ਸਾਰਾ ਕੁਝ ਸੀਗਾ। ਮਤਲਬ ਕਿ ਤਕਰੀਬਨ ਬਹੁਤ ਮਤਲਬ ਕਿ ਘਾਤਕ ਦ੍ਰਿ- ਮਤਲਬ ਕਿ ਦ੍ਰਿਸ਼ ਕਹਿ ਸਕਦੇ ਆਪਾਂ ਉਸ ਟਾਈਮ।
ਕਿਹੋ ਜਿਹੀ ਸਜ਼ਾ ਇਹੋ ਜਿਹੇ ਬੰਦੇ ਨੂੰ ਮਿਲਣੀ ਚਾਹੀਦੀ ਹੈ ਸਰਕਾਰ?
ਮੈਂ ਕਿਹਾ ਜੀ, ਇਹੋ ਜਿਹੇ ਬੰਦਿਆਂ ਨੂੰ ਤਾਂ ਪੁੱਠੇ ਲਟਕਾ ਦਿਓ ਬਸ, ਮਤਲਬ ਕਿ ਮੁੜ ਕੇ ਮਤਲਬ ਕਿ ਦੂਜੇ ਬੰਦਿਆਂ ਦੇ ਖੌਫ ਹੋ ਜਾਏ ਕਿ ਇਹ ਕਰਨ ਨਾਲ ਇਹ ਚੀਜ਼ ਹੁੰਦੀ ਆ। ਨਹੀਂ ਤਾਂ ਫਿਰ ਜੇ ਕਾਰਵਾਈ ਨਾ ਹੋਈ, ਫਿਰ ਉਹ ਤਾਂ ਸ਼ਰੇਆਮ ਖੁੱਲ੍ਹੇ ਫਿਰਨਗੇ, ਉਹਨਾਂ ਦੇ ਹੌਸਲੇ ਹੋਰ ਵੱਧ ਜਾਣਗੇ।
ਸੋ ਲੱਗਦਾ ਨਹੀਂ ਵੀ ਸਰਕਾਰ ਤੇ ਸ- ਪ੍ਰਸ਼ਾਸਨ ਤੇ ਇਹੋ ਜਿਹੇ ਸਵਾਲੀਆ ਚਿੰਨ੍ਹ ਉੱਠਦੇ ਨੇ ਵੀ ਗੁੰਡਾਗਰਦੀ ਸਰੇਆਮ, ਜੇ ਆਮ ਪੇਸ਼ੈਂਟ ਜਿਹੜੇ ਸ- ਸੁਰੱਖਿਅਤ ਨਹੀਂ ਹਸਪਤਾਲ ਦੇ ਵਿੱਚ?
ਉਹ ਉਹ ਇਹ ਤਾਂ ਵਿਚਾਰੇ ਪਹਿਲਾਂ ਹੀ ਮਤਲਬ ਕਿ ਉਹ ਹੋ ਕੇ ਆ ਰਹੇ ਆ, ਇੰਜਰ ਹੋ ਕੇ ਆ ਰਹੇ ਆ ਪਹਿਲਾਂ ਹੀ, ਇਹਨਾਂ ਦੇ ਉੱਪਰ ਹੋਰ ਹਮਲਾ ਹੋ ਰਿਹਾ, ਫਿਰ ਇਹ ਤਾਂ ਕਿੱਥੇ ਬਚਣਗੇ ਵਿਚਾਰੇ। ਕਈ ਜਿਸ ਤਰ੍ਹਾਂ ਵਿਚਾਰੇ ਮੇਰੇ ਮਰੀਜ਼ ਜਿਸ ਤਰ੍ਹਾਂ ਲਾ ਰਹੇ ਮਾਤਾ ਜੀ ਬੈਠੇ ਆ, ਇਹ ਤਾਂ ਪਹਿਲਾਂ ਹੀ ਮਾਹੌਲ ਦੇਖ ਕੇ ਇਹਨਾਂ ਨੂੰ ਇੰਜੇ ਵਿਚਾਰਿਆਂ ਦਾ ਇਹਨਾਂ ਦਾ ਅਟੈਕ ਵਟੂਕ ਆ ਗਿਆ, ਇਹਨਾਂ ਨੂੰ ਕਿਆ ਕੌਣ ਜ਼ਿੰਮੇਵਾਰ ਇਹਨਾਂ ਦਾ? ਕਿਉਂਕਿ ਡਰ ਕੇ ਬੰਦਾ ਕੁਝ ਵੀ ਹੋ ਸਕਦਾ ਨਾ ਬਈ, ਬਹੁਤ ਬੁਰਾ ਹਾਲ ਹੈ ਜੀ ਇਹਦਾ।
ਸੋ ਕਿੱਦਾਂ ਭਗਦੜ ਮਚ ਗਈ ਹੋਣੀ ਇੱਥੇ, ਕਿਹੋ ਜਿਹਾ?
ਹਾਂ, ਉਰੇ ਤਾਂ ਬੁਰਾ ਸਾਰੇ ਜਿਹੜੇ ਮਰੀਜ਼ ਤੇ ਆਪਣਾ ਕੋਈ ਵਿਚਾਰਾ ਆਪਣੇ ਮਰੀਜ਼ ਨੂੰ ਦੇਖ ਰਿਹਾ, ਕੋਈ ਇੱਧਰ ਉੱਧਰ, ਵਿਚਾਰਾ ਬੁਰਾ ਬੁਰਾ ਹਾਲ ਹੋ ਗਿਆ ਸੀਗਾ ਜੀ। ਮਤਲਬ ਕਿ ਇੱਕ ਕਹਿ ਸਕਦੇ ਆ ਨਾ, ਇੱਕ ਤਰ੍ਹਾਂ ਭੁਚਾਲ ਜਿਹਾ ਆ ਗਿਆ ਤਾਂ ਉਸ ਤਰ੍ਹਾਂ ਹੋ ਗਿਆ ਸੀ।
ਮੈਡਮ, ਕਿਵੇਂ ਦੇਖਦੇ ਹੋ ਅੱਜ ਜਿਹੜੀ ਗੁੰਡਾਗਰਦੀ ਸਰੇਆਮ ਹਸਪਤਾਲ ਦੇ ਵਿੱਚ ਹੋ ਰਹੀ ਹੈ? ਇਦਾਂ ਹੀ ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਵੀ ਤੁਸੀਂ ਦੋਸ਼ ਲਾਉਂਦੇ ਸੀ, ਆ ਤੁਹਾਡੀ ਸਰਕਾਰ ਹੈ, ਇਸ ਤਰ੍ਹਾਂ ਹੋ ਰਿਹਾ।
ਦੇਖੋ, ਅੱਜ ਸਾਡੇ ਕੋਲੇ ਹੁਣੀ ਮੈਸੇਜ ਆਇਆ ਸੀ ਇੱਥੋਂ ਸਟਾਫ ਦੇ ਕਿਸੇ ਦਾ, ਲੜਕੀ ਦਾ, ਜਦੋਂ ਕਿ ਮੈਂ ਇੱਕ ਹਫ਼ਤਾ ਪਹਿਲਾਂ ਵਿਜ਼ਿਟ ਕਰਕੇ ਗਈ ਹਾਂ। ਉਦੋਂ ਪੁਲਿਸ ਨੂੰ ਇੰਸਟਰਕਸ਼ਨ ਦਿੱਤੀਆਂ ਸੀ ਅਸੀਂ ਕਿ ਇੱਥੇ ਫੋਰਸ ਚਾਹੀਦੀ ਹੈ, ਤਾਂ ਉਹਨਾਂ ਨੇ ਕਿਹਾ ਸੀ ਅਸੀਂ ਇੱਥੇ ਪਰਮਾਨੈਂਟ ਬੂਥ ਬਣਾ ਦਿੰਦੇ ਹਾਂ। ਅੱਜ ਮੈਂ ਉਹੀ ਪੁੱਛਣੀ ਹੈ ਇਹਨਾਂ ਤੋਂ ਵੀ ਤੁਸੀਂ ਕਿਉਂ ਨਹੀਂ ਬੂਥ ਬਣਾਇਆ? ਜਿਹੜੀ ਅੱਜ ਇੰਨੀ ਗੁੰਡਾਗਰਦੀ ਸ਼ਰੇਆਮ ਹੋਈ ਤਾਂ ਪੁਲਿਸ ਕੀ ਕਰ ਰਹੀ ਸੀ? ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਣਾ ਮੈਂ ਕਦੇ ਵੀ ਬਰਦਾਸ਼ਤ ਨਹੀਂ ਕਰੂੰਗੀ। ਡਿਪਟੀ ਸਾਹਿਬ ਆ ਰਹੇ ਹੈ, ਰਾਤੇ ਰਾਤ 'ਚ ਜੇ ਅਰੈਸਟ ਨਾ ਹੋਈ ਤਾਂ ਅਸੀਂ ਇਹ 'ਤੇ ਸਖਤ ਕਾਰਵਾਈ ਕਰਾਂਗੇ, ਚਾਹੇ ਮੈਨੂੰ ਸੁਬਾਹ ਐਸਐਸਪੀ ਸਾਹਿਬ ਕੋਲ ਜਾਣਾ ਪਵੇ, ਪਰ ਰਾਜਪੁਰਾ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਅਸੀਂ ਵਿਗੜਨ ਨਹੀਂ ਦੇਣੀ ਔਰ ਇਮੀਡੀਏਟ ਐਕਸ਼ਨ ਇਹਨਾਂ ਤੇ ਕੀਤਾ ਜਾਊਗਾ। ਰਾਤੇ ਰਾਤ 'ਚ ਉਹ ਅਰੈਸਟ ਹੋਣਗੇ, ਕਿਉਂਕਿ ਜੋ ਇੱਥੇ ਇੱਕ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਉਹ ਰਾਜਪੁਰੇ 'ਚ ਪਹਿਲਾਂ ਚਾਹੇ ਕੁਝ ਵੀ ਹੋਇਆ, ਪਰ ਹੁਣ ਮੈਂ ਬਰਦਾਸ਼ਤ ਕਦੇ ਵੀ ਨਹੀਂ ਕਰੂੰਗੀ ਕਿ ਇੱਦਾਂ ਦੀਆਂ ਘਟਨਾਵਾਂ ਇੱਥੇ ਰਾਜਪੁਰੇ ਵਿੱਚ ਹੋਣ।
ਸੋ ਮੈਡਮ, ਕਿਵੇਂ ਦੇਖਦੇ ਹੋ, ਕਿਉਂਕਿ ਇਸੇ ਇਸੇ ਜਗ੍ਹਾ ਤੇ aam aadmi party ਦੇ ਤੁਹਾਡੇ ਬਲਾਕ ਪ੍ਰਧਾਨ ਸੀਗੇ, ਉਹਨਾਂ ਤੇ ਵੀ ਇਸੇ ਤਰ੍ਹਾਂ ਹਮਲਾ ਹੁੰਦਾ ਹੈ, ਉਦੋਂ ਤੁਸੀਂ ਸਵਾਲ ਚੱਕਦੇ ਸੀਗੇ। ਅੱਜ ਇੱਥੇ ਇਹੋ ਜਿਹੀ ਸਥਿਤੀ ਹੋ ਚੁੱਕੀ ਹੈ ਕਿ ਕਿਸੇ ਦੀ ਕੋਈ ਕਾਰਵਾਈ ਨਹੀਂ ਹੁੰਦੀ, ਇਹ ਮਾਮਲਾ ਜਿਉਂ ਦਾ ਤਿਉਂ ਹੋ ਜਾਂਦਾ।
ਦੇਖੋ, ਕਾਰਵਾਈ ਪਹਿਲਾਂ ਹੁੰਦੀ ਸੀ, ਨਹੀਂ ਹੁੰਦੀ ਸੀ, ਮੈਨੂੰ ਨਹੀਂ ਪਤਾ, ਪਰ ਅੱਜ ਇਸ ਦਾ ਮੈਂ ਤੁਹਾਡੇ ਨਾਲ ਇੰਨਾ ਵਾਅਦਾ ਕਰਦੀ ਹਾਂ, ਇਸ ਦਾ ਕੁਇਕ ਐਕਸ਼ਨ ਹੋਊਗਾ ਤੇ ਇਹਨਾਂ ਨੂੰ ਮੈਂ ਡੀਐਸਪੀ ਸਾਹਿਬ ਆ ਰਹੇ ਨੇ, ਰਾਤੇ ਰਾਤ 'ਚ ਇਹਨਾਂ ਦੇ ਅਰੈਸਟ ਚਾਹੀਦਾ ਸਾਨੂੰ।
ਸੋ ਮੈਡਮ, ਦੇਖਦੇ ਹੋ ਕਿ ਜਿੱਥੇ ਲੜਾਈ ਹੋਈ ਹੈ ਉੱਥੇ ਵੀ ਪੰਦਰਾਂ ਵੀਹ ਮਿੰਟ ਝਗੜੇ ਹੋਏ ਨੇ, ਇੰਨੇ ਗੁੰਡਾਗਰਦੀ ਹੋਈ ਹੈ, ਪੁਲਿਸ ਕਿੱਥੇ ਸੀਗੀ?
ਬਿਲਕੁਲ। ਫੋਰਸ ਕਿੱਥੇ ਸੀ? ਕਿੱਥੇ ਫੋਰਸ ਕਿੱਥੇ ਸੀ? ਉਹ ਆ ਰਹੇ ਨੇ, ਉਹ ਜਵਾਬ ਦੇਣਗੇ। ਡੀਐਸਪੀ ਸਾਹਿਬ ਆ ਰਹੇ ਨੇ। ਇੰਨਾ ਚਿਰ ਇੱਥੇ ਗੁੰਡਾਗਰਦੀ ਹੋਈ, ਐਮਐਲਏ ਰੋਡ ਤੇ ਗੁੰਡਾਗਰਦੀ ਹੋਈ, ਪੁਲਿਸ ਕਿੱਥੇ ਸੀਗੀ? ਉਹ ਡੀਐਸਪੀ ਸਾਹਿਬ ਆ ਰਹੇ, ਆਪਾਂ ਉਹਨਾਂ ਤੋਂ ਜਵਾਬ ਲੈਂਦੇ ਹਾਂ। ਪਰ ਮੈਂ ਇੰਨਾ ਤੁਹਾਨੂੰ ਦੱਸਦੀ ਹਾਂ ਕਿ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਮੈਂ ਵਿਗੜਨ ਨਹੀਂ ਦੇਵਾਂਗੀ, ਚਾਹੇ ਕੁਝ ਵੀ ਕਰਨਾ ਪਵੇ ਸਾਨੂੰ ਤੇ। ਪਰ ਜਿਹੜਾ ਇਹ ਹੈਗਾ ਵੀ ਅਰੈਸਟ ਬੰਦੇ ਜਿਨ੍ਹਾਂ ਨੇ ਹਮਲਾ ਕੀਤਾ, ਉਹਨਾਂ ਨੂੰ ਰਾਤੇ ਰਾਤ 'ਚ ਅਸੀਂ ਅਰੈਸਟ ਕਰਵਾਵਾਂਗੇ।
ਸੋ ਕੀ ਕਾਰਵਾਈ ਬਣਦੀ, ਤੁਹਾਨੂੰ ਕੀ ਲੱਗਦਾ ਕਿ ਕਿ ਕਿਹੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ?
ਬਿਲਕੁਲ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਐ ਤਾਂ ਹੋਰ ਬਦਮਾਸ਼ਾਂ ਦੀ ਹਿੰਮਤ ਵਧੂਗੀ। ਰਾਜਪੁਰੇ ਦੀ ਸਥਿਤੀ ਅਸੀਂ ਖਰਾਬ ਤਾਂ ਨਹੀਂ ਕਰਨੀ। ਰਾਜਪੁਰਾ ਇੱਕ ਸ਼ਾਂਤੀਮਈ ਸ਼ਹਿਰ ਹੈ, ਇੱਥੋਂ ਦਾ ਮਾਹੌਲ ਖਰਾਬ ਮੈਂ ਕਦੇ ਵੀ ਬਰਦਾਸ਼ਤ ਨਹੀਂ ਕਰੂੰਗੀ।
ਮੈਡਮ, ਉਰੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਆ, ਕਿਆ ਉਹਨਾਂ ਨੂੰ ਖੰਗਾਲਿਆ ਜਾਏਗਾ?
ਉਹ ਕਰਾਵਾਂਗੇ, ਸਾਰਾ ਕਰਵਾਵਾਂਗੇ। ਡੀ ਡੀਐਸਪੀ ਸਾਹਿਬ ਆ ਰਹੇ ਹੈ, ਸੀਸੀਟੀਵੀ ਕੈਮਰਿਆਂ ਦੀ ਰਿਕਾਰਡਿੰਗ ਵੀ ਹੈ। ਬਾਕੀ ਜਿਨ੍ਹਾਂ ਤੇ ਹਮਲਾ ਹੋਇਆ, ਉਹ ਬਾਏ ਨੇਮ ਦੱਸ ਰਹੇ ਨੇ ਕੌਣ ਲੋਕ ਨੇ। ਫਿਰ ਵੀ ਜੇ ਇਹਨਾਂ ਤੋਂ ਅਰੈਸਟ ਨਹੀਂ ਹੋਣਗੇ ਤਾਂ ਫਿਰ ਅਸੀਂ ਐਸੀ ਫੋਰਸ ਕਰਨੀ ਕੀ ਹੈ?
ਸੋ ਜਿਹੜੇ ਮਰੀਜ਼ ਸੀ ਅੰਦਰ, ਦਹਿਸ਼ਤ ਦਾ ਮਾਹੌਲ ਸੀ ਉਹਨਾਂ ਦੇ ਵਿੱਚ, ਕਈਆਂ ਨੇ ਆਪਣੇ ਭੱਜ ਕੇ ਆਪਣੀ ਜਾਨ ਬਚਾਈ ਹੈ। ਆਮ ਜਿਹੜੇ ਸੀਗੇ ਲੋਕ ਜਿਨ੍ਹਾਂ ਨਾਲ ਖੁੰਦਕ ਸੀ, ਉਹ ਤਾਂ ਚਲੋ ਭੱਜੇ, ਜਿਹੜੇ ਆਮ ਮਰੀਜ਼ ਸਨ ਉਹਨਾਂ ਨੇ ਆਪਣੇ ਭੱਜ ਕੇ ਜਾਨ ਬਚਾਈ ਹੈ। ਇਹੋ ਜਿਹੇ ਮਾਹੌਲ ਨੂੰ ਕਿਵੇਂ ਦੇਖਦੇ?
ਉਹ ਤਾਂ ਹੈ ਹੀ ਦਹਿਸ਼ਤ ਦਾ ਮਾਹੌਲ ਹੈ। ਕੋਈ ਵੀ ਹੈ, ਜੇ ਸਾਹਮਣੇ ਗੁੰਡਾਗਰਦੀ ਹੋਵੇ ਹਰ ਬੰਦਾ ਡਰ ਜਾਂਦਾ। ਡਾਕਟਰਸ ਨੇ ਵੀ ਭੱਜ ਕੇ ਜਾਨ ਬਚਾਈ ਹੈ। ਉਸ ਦਾ ਜਵਾਬ ਹੁਣ ਡੀਐਸਪੀ ਸਾਹਿਬ ਆ ਰਹੇ, ਉਹਨਾਂ ਤੋਂ ਆਪਾਂ ਲੈਂਦੇ ਹਾਂ, ਕਿਉਂਕਿ ਮੈਂ ਇੱਕ ਹਫ਼ਤਾ ਪਹਿਲਾਂ ਕਹਿ ਚੁੱਕੀ ਸੀ ਕਿ ਹਸਪੀਟਲ ਵਿੱਚ ਫੋਰਸ ਚਾਹੀਦੀ ਹੈ। ਜਿਹੜੀਆਂ ਲੜਕੀਆਂ ਰਾਤ ਨੂੰ ਇੱਥੇ ਨਰਸਾਂ ਇੱਥੇ ਕੰਮ ਕਰਦੀਆਂ ਨੇ, ਉਹਨਾਂ ਵੱਲੋਂ ਕੰਪਲੇਂਟ ਸੀ ਕਿ ਡਰਿੰਕ ਕਰਕੇ ਰਾਤ ਨੂੰ ਬਹੁਤ ਲੋਕ ਆਉਂਦੇ ਆ ਇੱਥੇ, ਗੁੰਡਾਗਰਦੀ ਕਰਦੇ ਆ।
ਮੈਡਮ, ਤੁਹਾਨੂੰ ਨਹੀਂ ਲੱਗਦਾ ਕਿ ਜਦ ਤੁਸੀਂ ਐਮਐਲਏ ਬਣੇ ਸੀ, ਤੁਸੀਂ ਉਰੇ ਵਿਜ਼ਿਟ ਕੀਤੀ ਸੀ, ਤਾਂ ਉਹਨਾਂ ਵੱਲੋਂ ਤੁਹਾਨੂੰ ਇਹੀ ਸ਼ਿਕਾਇਤ ਕੀਤੀ ਗਈ ਸੀ ਕਿ ਉਰੇ ਸਾਨੂੰ ਖਤਰਾ ਹੈ? ਤਾਂ ਮੈਡਮ, ਜੇ ਉਸ ਟਾਈਮ ਹੀ ਕੋਈ ਵੱਡੀ ਕਾਰਵਾਈ ਕੀਤੀ ਹੁੰਦੀ ਤੁਹਾਡੇ ਵੱਲੋਂ ਤਾਂ ਸ਼ਾਇਦ ਅੱਜ ਇਹ ਦਿਨ ਨਾ ਦੇਖਣਾ ਪੈਂਦਾ।
ਹਾਂ, ਬਿਲਕੁਲ। ਨਹੀਂ, ਅਸੀਂ ਦੇਖੋ, ਸਾਡਾ ਪਹਿਲਾ ਫਰਜ਼ ਹੈ ਡੀਐਸਪੀ ਸਾਹਿਬ ਨੂੰ ਕਹਿਣਾ। ਡੀਐਸਪੀ ਸਾਹਿਬ ਨੇ ਵਾਅਦਾ ਕੀਤਾ ਸੀ ਮੈਂ ਇੱਥੇ ਪਰਮਾਨੈਂਟ ਬੂਥ ਲਗਵਾ ਦਿੰਦਾ, ਤਾਂ ਅੱਜ ਹੁਣ ਉਹਨਾਂ ਨੂੰ ਪੁੱਛਦੇ ਆ ਨਾ ਵੀ ਤੁਹਾਡਾ ਬੂਥ ਕਿੱਥੇ ਹੈ ਜਾਂ ਤੁਹਾਡੀ ਫੋਰਸ ਕਿੱਥੇ ਸੀ ਜਿਹੜਾ ਐਮਐਲਏ ਰੋਡ ਤੇ ਗੁੰਡਾਗਰਦੀ ਹੋਈ ਔਰ ਹੁਣ ਇੱਥੇ ਆ ਕੇ ਗੁੰਡਾਗਰਦੀ।
ਕੀ ਲੱਗਦਾ ਤੁਹਾਡੀ ਸੁਣਵਾਈ ਨਹੀਂ ਪ੍ਰਸ਼ਾਸਨ ਦੇ ਵਿੱਚ ਹੋ ਰਹੀ?
ਬਿਲਕੁਲ ਹੋਊਗੀ, ਨਹੀਂ ਸੁਣਵਾਈ ਕਿਵੇਂ ਨਹੀਂ ਹੋਊਗੀ? ਅਸੀਂ ਪ੍ਰਸ਼ਾਸਨ ਨੂੰ ਇੱਕ ਗੱਲ ਕਹੀ ਹੈ, ਇਮਾਨਦਾਰੀ ਨਾਲ ਆਪਦੀ ਵਰਦੀ ਦੀ ਜੋ ਤੁਸੀਂ ਕਸਮ ਖਾਧੀ ਹੈ ਉਸ ਨਾਲ ਇਨਸਾਫ ਕਰੋ। ਜੇ ਇਹਨਾਂ ਨੇ ਕੋਈ ਬੇ- ਗਲਤ ਕੰਮ ਕਰਨਾ ਹੈ ਜਾਂ ਆਮ ਪਬਲਿਕ ਦੀ ਨਹੀਂ ਸੁਣਨੀ, ਉਹ ਮੈਂ ਕਦੇ ਵੀ ਬਰਦਾਸ਼ਤ ਨਹੀਂ ਕਰੂੰਗੀ।
ਤੁਹਾਨੂੰ ਲੱਗਦਾ ਕਿ ਪਿਛਲੇ ਪੰਜ ਸਾਲਾਂ 'ਚ ਜੋ ਉਰੇ ਨਹੀਂ ਹੋਇਆ, ਉਹ ਹੁਣ ਹੋਏਗਾ ਆਉਣ ਵਾਲੇ ਦਿਨਾਂ ਵਿੱਚ?
ਬਿਲਕੁਲ ਹੋਏਗਾ, ਬਿਲਕੁਲ। ਅਸੀਂ ਸ਼ਾਂਤੀਮਈ ਮਾਹੌਲ ਕਰਨਾ ਹੈ। ਰਾਜਪੁਰੇ ਦੀ ਸਥਿਤੀ ਵਿਗੜਨ ਮੈਂ ਕਦੇ ਵੀ ਨਹੀਂ ਦੇਵਾਂਗੀ, ਨਾ ਮੈਂ ਬਰਦਾਸ਼ਤ ਕਰਾਂਗੀ।
ਸਰ, ਕੀ ਗੱਲ ਹੋਈ ਸੀ? ਤੁਸੀਂ ਅ, ਤੁਹਾਡੇ ਕੋਲ ਸੀਸੀਟੀਵੀ ਫੁਟੇਜ ਵੀ ਹੋਣੀ।
ਮੈਨੂੰ ਵੀ ਹੁਣ ਪਤਾ ਲੱਗਿਆ ਕਿ ਉਰੇ ਕੁਝ ਗੁੰਡਾਗਰਦੀ ਹੋਈ ਹੈ। ਆਪਸ 'ਚ ਦੋ ਅ, ਵਿਰੋਧੀ ਧਿਰ ਆਪਸ 'ਚ ਭਿੜੇ ਨੇ ਤੇ ਪੇਸ਼ੈਂਟ ਦੇ ਮੈਡੀਕਲ ਲੀਗਲ ਦੇ ਜਿਹੜੇ ਦੂਜੇ ਪੂਰੇ ਪੇਸ਼ੈਂਟ ਦਾਖਲ ਸੀ, ਉਹਨਾਂ ਨੂੰ ਕੋਈ ਆ ਕੇ ਮਾਰ ਵੀ ਗਿਆ ਤੇ ਸ਼ੀਸ਼ੇ ਸ਼ੀਸ਼ੇ ਭੰਨ ਕੇ ਚਲੇ ਗਏ।
ਸੋ ਇਸ ਤਰ੍ਹਾਂ ਦੀ ਪਹਿਲਾਂ ਵੀ ਵਾਰਦਾਤਾਂ ਹੁੰਦੀਆਂ ਨੇ।
ਪਹਿਲਾਂ ਵੀ ਹੋਈ ਹੈ ਜੀ, ਔਰ ਅਸੀਂ ਮੈਮ ਨੂੰ ਜਦੋਂ ਸਾਡੇ ਕੋਲ ਆਏ ਸੀ, ਉਹਨਾਂ ਨੇ ਅ, ਸਾਡੇ ਨਾਲ ਵਾਰਤਾਲਾਪ ਕੀਤਾ ਸੀਗਾ। ਮੈਡਮ ਨੂੰ ਸਾਡੀ ਇਹੀ ਵੱਡੀ ਸਾਰੀ ਮੰਗ ਸੀ ਕਿ ਪਲੀਜ਼ ਉਰੇ ਹੁਣ ਇੱਕ ਪੁਲਿਸ ਚੌਂਕੀ ਹੋਣੀ ਚਾਹੀਦੀ ਹੈ।
ਸੋ ਪੁਲਿਸ ਤਾਂ ਕਹਿ ਰਹੀ ਹੈ ਅਸੀਂ ਦੋ ਮੁਲਾਜ਼ਮ ਪੱਕੇ ਲਾਏ ਹੋਏ ਆ, ਲੱਗੇ ਹੋਏ ਨੇ।
ਨਹੀਂ ਨਹੀਂ, ਦੇਖੋ, ਪੱਕੇ ਤਾਂ ਇਹ ਤਾਂ ਮੈਨੂੰ ਨਹੀਂ ਪਤਾ। ਪੀਸੀਆਰ ਜ਼ਰੂਰ ਗੇੜਾ ਮਾਰਦੀ ਰਹਿੰਦੀ ਹੈ, but that is not the solution. Ma'am ਨੇ ਸਾਨੂੰ ਪਹਿਲਾਂ ਹੀ ਪ੍ਰੋਮਿਸ ਕੀਤਾ ਹੋਇਆ ਕਿ ਅਸੀਂ ਤੁਹਾਨੂੰ ਇੱਥੇ ਪੁਲਿਸ ਚੌਂਕੀ ਬਣਾ ਕੇ ਦੇਵਾਂਗੇ ਹੁਣ।
ਨਹੀਂ, ਪਹਿਲਾਂ ਪੁਲਿਸ ਕਹਿ ਰਹੀ ਹੈ ਹਜੇ ਵੀ ਦੋ ਮੁਲਾਜ਼ਮ ਦੀ ਪੱਕੀ ਇੱਥੇ ਸਾਲਟ ਬਣਾ ਦਿੱਤੀ ਗਈ ਹੈ, ਪਰ ਤੁਸੀਂ ਦ- ਤੁਹਾਨੂੰ ਪਤਾ ਵੀ ਹੈ?
ਨਹੀਂ, ਸਾਨੂੰ ਨਹੀਂ, ਇਹੋ ਜਿਹਾ ਕੁਛ ਨਹੀਂ ਹੈ।
ਸਰ, ਤੁਸੀਂ ਕਾਫੀ ਟਾਈਮ ਤੋਂ ਉਰੇ ਐਸਐਮ ਹੋ, ਤੁਸੀਂ ਇਸ ਤੋਂ ਪਹਿਲਾਂ ਕਦੀ ਕੰਬੋਜ ਸਾਹਿਬ ਨੂੰ ਕਦੀ ਮੰਗ ਕੀਤੀ ਸੀ ਉਰੇ ਚੌਂਕੀ ਬਣਾਉਣ?
ਹਾਂਜੀ ਹਾਂਜੀ ਬਿਲਕੁਲ, ਸਭ ਬਹੁਤ ਵਾਰੀ ਮੰਗ ਕੀਤੀ ਜੀ, ਤੁਹਾਡੇ ਸਾਹਮਣੇ ਵੀ ਮੰਗ ਕੀਤੀ ਹੋਈ ਹੈ। ਮੈਂ ਪ੍ਰੈਸ ਤੇ ਮੋਰੇ ਹਾਂ।
ਤੁਹਾਨੂੰ ਲੱਗਦਾ ਵੀ ਉਹ ਜਿਹੜੀ ਮੰਗ ਤੁਸੀਂ ਕੀਤੀ ਸੀ ਉਸ ਟਾਈਮ ਪੂਰੀ ਨਹੀਂ ਹੋਈ ਤੇ ਹੁਣ ਪੂਰੀ ਹੋ ਜਾਏਗੀ?
ਬਿਲਕੁਲ ਹੋਏਗੀ ਜੀ। Madam is so so keen to do it, she will definitely do it. ਹਾਂਜੀ ਹਾਂਜੀ।
ਸੋ ਇਸ ਤਰ੍ਹਾਂ ਜਿਹੜਾ ਹੁਣ ਹਰਜਾਨਾ ਹੈ ਕੌਣ ਭਰੇਗਾ, ਜਿਸ ਤਰ੍ਹਾਂ ਅੰਦਰ ਤੱਕ ਭੰਨ ਤੋੜ ਕੀਤੀ ਗਈ?
ਇਹ ਜ- ਜਿਹੜਾ ਨੇ ਤੋੜੇ ਜੀ, ਉਹ ਹੀ ਭੰਨਣ ਭਰਨਗੇ। Not only they will go to jail, madam ਨੇ ਉਹਨਾਂ ਦੇ ਅਗੇਂਸਟ ਸਖਤ ਐਕਸ਼ਨ ਲੈਣਾ ਡੀਐਸਪੀ ਸਾਹਿਬ ਨੇ, ਤੇ ਜੋ ਕਾਰਵਾਈ ਹੈ, ਜੋ ਅ, ਕਾਨੂੰਨ ਹੈ ਔਰ ਜੋ ਉਹਨਾਂ ਨੇ ਤੋੜ ਭੰਨ ਕੀਤੀ, ਆਪੇ ਭਰਨਗੇ।
ਤੁਸੀਂ ਰਿਟਰਨ ਚ ਦਿਓਗੇ ਵੀ ਜੋ ਨੁਕਸਾਨ ਹਸਪੀਟਲ ਦਾ?
ਬਿਲਕੁਲ ਬਿਲਕੁਲ। ਹੁਣ ਅਸੀਂ ਕੱਲ੍ਹ ਨੂੰ ਸਵੇਰੇ ਸਾਰੀ ਅਸੈਸਮੈਂਟ ਕਰਾਂਗੇ, ਵੀਡੀਓ ਫੁਟੇਜ ਵੀ ਦੇਖਾਂਗੇ, ਉਹ ਜੋ ਕੁਝ ਸਾਡੇ ਕੋਲ ਹੈ ਉਹ ਦੇਖ ਕੇ ਵੀ ਡੈਫੀਨਿਟਲੀ do that hundred percent.
ਠੀਕ। Sir, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਇੰਸਪੈਕਟਰ ਤੇਂਦਰ ਸਿੰਘ।
S H O city Rajpura.
Sir, ਕੀ ਅ, ਕਾਰਵਾਈ ਹੋਈ ਹੈ ਹੁਣ ਤੱਕ ਜੇ ਇਦਾਂ ਦੀ ਵਾਰਦਾਤ ਹੋਈ?
ਆ ਹੁਣੇ ਸਾਨੂੰ ਮੈਸੇਜ ਮਿਲਿਆ ਸੀ ਵੀ ਉੱਥੇ ਅ, ਹਸਪਤਾਲ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਵਾਪਰੀ ਹੈ, ਤੋਂ ਅਸੀਂ ਹੁਣੇ ਫੋਰਸ ਲੈ ਕੇ ਇੱਥੇ ਆਏ ਹਾਂ ਤੇ ਅੰਦਰ ਜੋ ਵੀ ਸ਼ੀਸ਼ੇ ਵਗੈਰਾ ਟੁੱਟੇ ਪਏ ਆ, ਉਹਨਾਂ ਦੀ ਵੀ ਅਸੀਂ ਸਰਚ ਕੀਤੀ ਔਰ ਉਹਨਾਂ ਦੇ ਬਿਆਨ ਲਿਖ ਕੇ ਅਸੀਂ ਜੋ ਵੀ ਲੀਗਲ ਕਾਰਵਾਈ ਉਹ ਕਰ ਰਹੇ ਹਾਂ।
ਸਰ, ਕਿਵੇਂ ਦੇਖਦੇ ਹੋ ਸਰ, ਇਹੋ ਜਿਹੀ ਗੁੰਡਾਗਰਦੀ ਆ ਪਹਿਲਾਂ ਵੀ ਹੋ ਰਹੀ ਹਸਪੀਟਲ 'ਚ, ਉਹ ਸਰਕਾਰ ਵੀ ਬਦਲ ਚੁੱਕੀ ਹੈ, ਦਾਅਵੇ ਕਰਦੀ ਸੀ ਸਰਕਾਰਾਂ, ਕਿ ਇਹੋ ਜਿਹੀ ਗੁੰਡਾਗਰਦੀ ਫੇਰ ਹੋ ਰਹੀ ਹੈ?
ਨਹੀਂ, ਅਸੀਂ ਹੁਣ ਸਟ੍ਰਿਕਟਲੀ ਇਹਦੇ ਤੇ ਐਕਸ਼ਨ ਲੈ ਰਹੇ ਹਾਂ, ਜੋ ਵੀ ਗੁੰਡਾ ਅਨਸਰ ਹੈਗੇ ਆ, ਔਰ ਸਾਡੀ ਜਿਹੜੀ ਨਵੀਂ ਵਿਉਂਤਬੰਦੀ ਆ, ਅਸੀਂ ਇਹਨਾਂ ਨੂੰ ਬਖਸ਼ਾਂਗੇ ਨਹੀਂ। ਜੋ ਵੀ ਲੀਗਲੀ ਕਾਰਵਾਈ ਆ, ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਤੇ ਅਸੀਂ ਪੇਸ਼ ਅਦਾਲਤ ਕਰਾਂਗੇ।
ਜਿਹੜੀ ਚੌਂਕੀ ਦੀ ਮੰਗ ਕੀਤੀ ਜਾ ਰਹੀ ਹੈ ਉਰੇ ਸਰ, ਉਹ ਪੂਰੀ ਹੋਏਗੀ ਕਿ ਇਸ ਤਰ੍ਹਾਂ ਹੀ?
ਅਸੀਂ ਉਹ ਐਸਐਸਪੀ ਸਾਹਿਬ ਨੂੰ ਵੀ ਲਿਖ ਕੇ ਭੇਜਿਆ ਜੀ ਔਰ ਡਿਪਟੀ ਸਾਹਿਬ ਦੀ ਵੀ ਨੌਲੇਜ ਵਿੱਚ ਆ, ਜੋ ਵੀ ਸਾਨੂੰ ਫੋਰਸ ਮਿਲੂਗੀ, ਅਸੀਂ ਇੱਥੇ ਚੌਂਕੀ ਸਥਾਪਿਤ ਕਰਾਂਗੇ।
ਸਰ, ਹੁਣ ਅ, ਇਹ ਜਿਹੜੇ ਨੌਜਵਾਨ ਨੇ ਇੱਥੇ ਅੰਮ੍ਰਿਤਧਾਰੀ ਨੌਜਵਾਨ ਅੰਦਰ ਅ, ਜ਼ਖਮੀ ਹੋਏ ਨੇ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਜਿਹੜੇ ਵੀ ਹਾਲ ਤੱਕ ਕਿਸੇ ਨੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਅਗਰ ਉਹ ਇਹੋ ਜਿਹੇ ਜਿਨ੍ਹਾਂ ਨੇ ਅ, ਇਹੋ ਜਿਹੀ ਘਟਨਾ ਵਾਪਰੀ ਉਹ ਭੱਜ ਜਾਣਗੇ, ਉਹਨਾਂ ਨੂੰ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਨਹੀਂ, ਹੁਣੇ ਅਸੀਂ ਇਮੀਡੀਏਟਲੀ ਪਰਚਾ ਦੇ ਰਹੇ ਜੀ, ਬਿਆਨ ਲਿਖ ਕੇ ਉਹਨਾਂ ਦੇ ਇਮੀਡੀਏਟਲੀ ਪਰਚਾ ਦੇ ਕੇ ਉਹਨਾਂ ਨੂੰ ਰਾਤੋਂ ਰਾਤ ਅਸੀਂ ਗ੍ਰਿਫਤਾਰ ਕਰਾਂਗੇ।
ਸੀਸੀਟੀਵੀ ਫੁਟੇਜ ਕਢਾਈ ਸਰ?
ਹੁਣੇ ਫੁਟੇਜ ਵੀ ਅਸੀਂ ਦੇਖ ਰਹੇ ਹਾਂ ਜੀ।
ਕੀ ਕਾਰਵਾਈ ਬਣਦੀ ਹੈ ਇਹਨਾਂ ਦੇ?
ਜੋ ਵੀ ਕਾਰਵਾਈ ਹੈ, ਜੋ ਵੀ ਉਹਨਾਂ ਦੇ ਬਿਆਨ ਦੇ ਅਨੁਸਾਰ ਉਹ ਅ, ਲਿਖਾਉਣਗੇ, ਅਸੀਂ ਉਹ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਹਸਪਤਾਲ ਦੇ ਜਿਹੜੀ ਇਹ ਤੋੜਪੰਨ ਕੀਤੀ ਗਈ ਹੈ, ਇਹਦਾ ਹਰਜਾਨਾ ਕੌਣ ਭਰੇਗਾ?
ਹਾਂ, ਇਹ ਉਹ ਹਸਪਤਾਲ ਦੇ ਵੀ ਜੋ ਵੀ ਧਾਰਾ ਬਣ- ਬਣਦੀ ਹੈ, ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ।